ਹੈਲੋ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕਿਵੇਂ ਹਾਲ ਚਾਲ ਹੈ? ਤੇ welcome ਹੈ ਤੁਹਾਡਾ ਮੇਰੇ ਚੈਨਲ ਦੇ ਵਿੱਚ ਇੱਕ ਵਾਰ ਫੇਰ ਤੋਂ। ਤੇ ਅੱਜ ਲੈ ਕੇ ਆਈ ਹਾਂ ਮੈਂ ਤੁਹਾਡੇ ਲਈ ਇੱਕ ਪਰੌਂਠਾ। ਬਚਪਨ ਦੇ ਵਿੱਚ ਨਾ ਜਦੋਂ ਮਤਲਬ ਭੁੱਖ ਲੱਗਦੀ ਹੁੰਦੀ ਸੀ ਤੇ ਇੱਦਾਂ ਪਰੌਂਠਾ ਮੈਂ ਦੇਖਿਆ ਸੀ ਘਰਦਿਆਂ ਨੂੰ ਬਣਾਉਂਦਿਆਂ, ਮੰਮੀ ਉਹਨਾਂ ਨੂੰ, ਤਾਂ ਫਿਰ ਇੱਦਾਂ ਬਣਾ ਲਈਦਾ ਹੁੰਦਾ ਸੀਗਾ। ਤੇ ਇਸ ਪਰੌਂਠੇ ਦਾ ਨਾਮ ਕੀ ਹੈ, ਉਹ ਮੈਨੂੰ ਪਤਾ ਨਹੀਂ ਹੈ, ਬਟ ਦੇਖੋ। ਤੇ ਸਭ ਤੋਂ ਪਹਿਲਾਂ ਅਸੀਂ ਇੱਕ ਮਤਲਬ ਹੈਵੀ ਜਿਹਾ ਪੇੜਾ ਲੈ ਲੈਣਾ ਹੈ ਨਾ ਆਟੇ ਦਾ, ਕਿਉਂਕਿ ਪਰੌਂਠਾ ਹੈਵੀ ਹੀ ਸੋਹਣਾ ਲੱਗਦਾ। ਪਤਲਾ ਜੇ ਰੋਟੀ ਜਿੰਨਾ ਪੇੜਾ ਲਵਾਂਗੇ ਤਾਂ ਉਹ ਤਾਂ ਸੁੱਕ ਜਾਂਦਾ ਹੈ ਨਾ। ਤੇ ਫਿਰ ਲੈ ਕੇ ਉਹ 'ਚ ਨਮਕ ਲਾਵਾਂਗੇ ਤੇ ਮਿਰਚ ਲਾ ਸਕਦੇ ਹਾਂ ਜੇ ਤੁਹਾਡਾ ਟੇਸਟ ਹੈਗਾ ਮਿਰਚ ਖਾਣ ਦਾ, ਤੇ ਮੈਨੂੰ ਤਾਂ ਮਿਰਚ ਪਸੰਦ ਆ ਬਹੁਤ ਸਾਰਾ। ਤੇ ਫਿਰ ਆਪਾਂ ਰਿਫਾਇੰਡ, ਦੇਸੀ ਘੀ ਜੋ ਵੀ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ, ਮਤਲਬ ਥੋੜ੍ਹਾ ਖੁੱਲ੍ਹਾ ਹੀ ਪਾਉਣਾ ਵਾ, ਕਿਉਂਕਿ ਇਹਦੇ ਨਾਲ ਹੀ ਫਿਰ ਲੇਅਰਸ ਆਉਂਦੀਆਂ ਹੈ ਨਾ ਪਰੌਂਠੇ ਦੀਆਂ। ਤੇ ਪਰੌਂਠਾ ਤਾਂ ਹੀ ਸੋਹਣਾ ਲੱਗਦਾ ਜੇ ਘੀ ਵਿੱਚ ਲੱਗਿਆ ਹੋਵੇ। ਬਾਹਰ ਤਾਂ ਚਲੋ ਅਸੀਂ ਫੁਲਕੇ ਨੂੰ ਵੀ ਲਾ ਸਕਦੇ ਹਾਂ। ਫਿਰ ਇਸ ਤਰ੍ਹਾਂ ਅਸੀਂ ਇਹਨੂੰ ਮਿਕਸ ਜਿਹਾ ਕਰ ਲੈਣਾ ਤੇ ਕਿ ਟੇਸਟ ਇੱਕ ਜੈਸਾ ਆਵੇ, ਹੈ ਨਾ। ਫਿਰ ਗੱਭੇ 'ਤੇ ਨਾ ਅਸੀਂ ਕੱਟ ਲਾਣਾ ਬਾਹਰ ਤੱਕਰ। ਆਹ ਦੇਖੋ, ਇਸ ਤਰ੍ਹਾਂ ਕੱਟ ਲਗਾ ਕੇ ਫਿਰ ਇੱਥੇ ਤੇ ਰੋਲ ਕਰਦੇ ਜਾਣਾ ਅਸੀਂ, ਤੇ ਸਾਰਾ ਹੀ ਰੋਲ ਕਰ ਲੈਣਾ ਐਂਡ ਤੱਕਰ, ਇੱਦਾਂ ਕਰਦੇ ਕਰਦੇ। ਤੇ ਇਹ ਕੋਨ ਜਿਹਾ ਬਣ ਜਾਣਾ ਉੱਪਰ ਤੇ ਇਹ ਫਲਾਵਰ ਜਿਹਾ ਮਤਲਬ ਸ਼ੋਅ ਹੋਣਾ, ਹੈ ਨਾ, ਫਲਾਵਰ। ਤੇ ਗੱਭਿਓ ਤੇ ਫਿਰ ਇਹਨੂੰ ਇਸ ਤਰ੍ਹਾਂ ਅਸੀਂ ਇੱਕ ਪੇੜਾ ਜਿਹਾ ਬਣਾ ਲੈਣਾ। ਹੁਣ ਆਹ ਜਿਹੜੇ ਵਿੱਚ ਦੇਖੋ ਤੁਸੀਂ ਆਹ ਬੱਲ ਜੇ ਦੇਖ ਰਹੇ ਆ, ਇੰਨੀਆਂ ਲੇਅਰਸ ਹੀ ਹੋਣੀਆਂ ਇਹਦੀਆਂ, ਹੈ ਨਾ। ਤੇ ਮਤਲਬ ਬਹੁਤ ਤਰ੍ਹਾਂ ਦੇ ਪਰੌਂਠੇ ਹੁੰਦੇ ਆ, ਕਿਸੇ ਤਰ੍ਹਾਂ ਬਣ ਜਾਂਦਾ, ਕਦੇ ਕਿਸੇ ਤਰ੍ਹਾਂ, ਹੈ ਨਾ। ਹੋਰ ਵੀ ਬਹੁਤ ਤਰੀਕੇ ਆ ਪਰੌਂਠੇ ਬਣਾਉਣ ਦੇ, ਪਰ ਇਹ ਵੀ ਪਰੌਂਠਾ ਬਹੁਤ ਟੇਸਟੀ ਬਣਦਾ ਵਾ ਤੇ ਬਣਾਉਣਾ ਵੀ ਸੌਖਾ ਵਾ। ਕੋਈ ਇੱਦਾਂ ਨਹੀਂ ਹੈ ਜਿੱਦਾਂ ਲੱਛਾ ਪਰੌਂਠਾ ਕੱਟ ਕੱਟ ਕੇ ਬਣਾਉਂਦੇ ਨਾ, ਉਹ 'ਚ ਟਾਈਮ ਲੱਗਦਾ ਵਾ। ਤੇ ਇਹ ਵੀ ਲੱਛੇ ਪਰੌਂਠੇ ਵਾਂਗਰ ਹੀ ਆ ਤੇ ਬਹੁਤ ਟੇਸਟੀ ਬਣਦਾ। ਜੇ ਤੁਸੀਂ ਇਹ 'ਚ ਦੇਸੀ ਘੀ ਪਾਉਂਦੇ ਆ ਤਾਂ ਇਹ ਹੋਰ ਜ਼ਿਆਦਾ ਸਵਾਦ ਬਣਦਾ ਫਿਰ ਪਰੌਂਠਾ, ਹੈ ਨਾ। ਫਿਰ ਇਹਨੂੰ ਅਸੀਂ ਇੱਕ ਸਾਰ ਵੇਲ ਲੈਣਾ, ਮਤਲਬ ਸੋਹਣਾ ਜਿਹਾ। ਤੇ ਫਿਰ ਵੇਲ ਕੇ ਅਸੀਂ ਦੇਖੋ ਹੁਣ ਕਿੱਦਾਂ ਦਾ ਪਰੌਂਠਾ ਬਣੂਗਾ, ਤੇ ਅੱਗੇ ਦੀ ਤਿਆਰੀ ਕਰਦੇ ਹਾਂ। ਤੇ ਪਾ ਦਿੱਤਾ ਅਸੀਂ ਚੱਕ ਕੇ ਤਵੇ ਦੇ ਉੱਪਰ। ਜਦੋਂ ਅਸੀਂ ਪਰੌਂਠਾ ਪਾਉਂਦੇ ਹਾਂ ਨਾ, ਤਾਂ ਸਭ ਤੋਂ ਪਹਿਲੀ ਜਿਹੜੀ ਗੱਲ ਹੁੰਦੀ ਨਾ, ਜਦੋਂ ਪਰੌਂਠਾ ਪਾਓ ਤਾਂ ਸਾਈਡਾਂ 'ਤੇ ਘੀ ਪਾ ਦਿਓ। ਫਿਰ ਜਦੋਂ ਦੂਸਰੀ ਅਸੀਂ ਸਾਈਡ ਬਦਲੀਏ, ਫਿਰ ਘੀ ਪਾ ਦਿਓ, ਹੈ ਨਾ। ਪਰੌਂਠੇ ਦਾ ਪ੍ਰੋਸੀਜਰ ਫਸਟ ਇਹੀ ਹੁੰਦਾ। ਇਹਦੇ ਨਾਲ ਇਹ ਹੁੰਦਾ ਵੀ ਜਿਹੜੇ ਕਿਨਾਰੇ ਹੁੰਦੇ ਨਾ, ਉਹ ਵੀ ਚੰਗੀ ਤਰ੍ਹਾਂ ਰੜ ਜਾਂਦੇ ਆ, ਬਰਾਊਨ ਜਿਹੇ ਹੋ ਜਾਂਦੇ ਆ ਨਾ। ਕਈਆਂ ਨੂੰ ਪਰੌਂਠੇ ਨਾ ਰੜੇ ਹੋਏ ਪਸੰਦ ਆ, ਹੈ ਨਾ। ਸਾਡੇ ਘਰ ਦੇ ਵਿੱਚ ਨਾ ਰੜੇ ਹੋਏ ਪਰੌਂਠੇ ਨਹੀਂ ਪਸੰਦ, ਇਹਨਾਂ ਨੂੰ ਪੋਲੇ ਪੋਲੇ ਪਰੌਂਠੇ ਪਸੰਦ ਆ। ਮੈਨੂੰ ਤਾਂ ਰੜੇ ਰੜੇ ਪਸੰਦ ਆ, ਇਹਨਾਂ ਦਾ ਟੇਸਟ ਵੱਖਰਾ ਹੀ ਆ ਕੁਛ। ਤੇ ਤੁਸੀਂ ਦੱਸਿਓ ਸਾਰੇ ਕਮੈਂਟਸ ਦੇ ਵਿੱਚ ਤੁਹਾਨੂੰ ਕਿੱਦਾਂ ਦੇ ਪਰੌਂਠੇ ਪਸੰਦ ਆ, ਮਤਲਬ ਕਰੜ ਜੇ, ਰੜੇ ਹੋਏ ਜਾਂ ਪੋਲੇ ਪੋਲੇ ਜੇ। ਤੇ ਇਹਨੂੰ ਮਤਲਬ ਦੇਖੋ, ਹੁਣ ਦੂਸਰੇ ਪਾਸੇ ਕਰਾਂਗੇ ਅਸੀਂ ਪਲਟਦਾ, ਫਿਰ ਅਸੀਂ ਘੀ ਲਗਾਵਾਂਗੇ। ਰਿਫਾਇੰਡ ਘੀ ਜੋ ਵੀ ਤੁਸੀਂ ਲਾਣਾ ਉਹ ਤੁਹਾਡੀ ਚੁਆਇਸ ਹੈ, ਕਿੰਨਾ ਲਗਾਉਣਾ ਇਹ ਵੀ ਤੁਹਾਡੀ ਚੁਆਇਸ ਹੈ। ਪਰ ਜਿਹੜਾ ਵਿੱਚ ਅਸੀਂ ਲਗਾਉਂਦੇ ਨਾ, ਉਹ ਖੁੱਲ੍ਹਾ ਲਗਾਉਣਾ ਪੈਂਦਾ, ਮਤਲਬ ਠੀਕ ਹੀ ਲਗਾਉਣਾ ਪੈਂਦਾ, ਕਿਉਂਕਿ ਉਹਦੇ ਨਾਲ ਹੀ ਫਿਰ ਇਹਦੀਆਂ ਲੇਅਰਸ ਬਣਦੀਆਂ। ਕੋਈ ਵੀ ਪਰੌਂਠਾ ਹੋਵੇ, ਮੇਨ ਉਹਦਾ ਜਿਹੜਾ ਚੀਜ਼ ਹੁੰਦੀ ਆ ਉਹੀ ਹੁੰਦੀ ਆ ਵੀ ਅਸੀਂ ਵਿੱਚ ਕਿੰਨਾ ਮਤਲਬ ਓਇਲ ਯੂਜ਼ ਕਰ ਰਹੇ ਹਾਂ।
ਤੇ ਫਿਰ ਉਹਦੇ ਹਿਸਾਬ ਨਾਲ ਹੀ ਟੇਸਟ ਆਉਂਦਾ ਵਾ। ਉਹਦੀ ਲੇਅਰ ਦੇਖੋ ਤੁਸੀਂ, ਉੱਪਰ ਉੱਪਰ ਤੇ ਨਜ਼ਰ ਆ ਰਹੀਆਂ, ਤੇ ਆਹ ਦੇਖੋ ਲੇਅਰਸ ਹੈਗੀਆਂ ਨਾ, ਦਿਖ ਰਹੀ ਤੁਹਾਨੂੰ ਸਾਈਡ ਤੇ ਜਿਹੜੀ ਆ ਬਣੀ ਹੋਈ ਆ, ਵਿੱਚ ਵੀ ਲੇਅਰਸ ਹੈਗੀਆਂ ਬਹੁਤ ਸਾਰੀਆਂ ਹਨਾ।
तो गाइस देख सकते हो कितना क्रिस्पी परांठा बना है। तो इसकी लेयर अगर देखना चाहो तो ये देखिए इस तरह से इसकी लेयर होंगी।
ਆਹ ਦੇਖੋ ਪਰੌਂਠਾ ਮਤਲਬ ਓਪਨ ਹੀ ਹੋ ਜਾਂਦਾ ਜਿੱਦਾਂ ਇੱਦਾਂ, ਤੇ ਬਹੁਤ ਕ੍ਰਿਸਪੀ ਬਣਦਾ ਵਾ, ਮਤਲਬ ਪਾਪੜ ਪਾਪੜ ਜੇ ਜਿੱਦਾਂ ਥੋੜ੍ਹਾ ਜਿਹਾ ਹੁੰਦਾ ਨਾ, ਉੱਦਾਂ ਦਾ ਬਣਦਾ ਵਾ ਪਰੌਂਠਾ ਇਹ, ਬਹੁਤ ਸੋਹਣਾ।
यहाँ से भी इसकी लेयर है यहाँ पे।
ਮੇਰਾ ਤਾਂ ਇਹ ਫੇਵਰਟ ਪਰੌਂਠਾ ਵਾ, ਨਮਕ ਮਿਰਚ ਵਾਲਾ, ਦਹੀਂ ਦੇ ਨਾਲ ਖਾਓ ਤਾਂ ਬਹੁਤ ਸਵਾਦ ਲੱਗਦਾ ਵਾ। ਤੇ ਮੈਂ ਤਾਂ ਬਟ ਚਾਹ ਨਾਲ ਖਾਣਾ ਸੀਗਾ ਤੇ ਚਾਹ ਦੇ ਟਾਈਮ 'ਤੇ ਭੁੱਖ ਲੱਗੀ, ਤੇ ਮੈਂ ਸੋਚਿਆ ਪਰੌਂਠੇ ਬਣਾਉਣੇ ਤੇ ਨਾਲ ਨਾਲ ਵੀਡੀਓ ਸ਼ੂਟ ਕਰ ਲਈ।
गाइस देखिए, ये देखिए इसकी लेयर अंदर से और ये।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੋ ਤੁਸੀਂ ਮੇਰੀ ਵੀਡੀਓਜ਼ ਦੇਖਦੇ ਆ ਤੇ ਇੰਨਾ ਪਿਆਰ ਦਿੰਦੇ ਆ। ਇਸ ਵੀਡੀਓ ਨੂੰ ਵੀ ਪਿਆਰ ਦਈਓ, ਸਤਿਕਾਰ ਦਈਓ, ਤੇ ਤਾਂ ਜੋ ਮੈਂ ਅੱਗੇ ਹੋਰ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੀ ਰਵਾਂ। ਤੇ ਦੱਸਿਓ ਕਿੰਨੇ ਕਿੰਨੇ ਇਹ ਪਰੌਂਠਾ ਖਾਧਾ ਵਾ ਤੇ ਕਿਹੜਾ ਕਿਹੜਾ ਹੁਣ ਵੀਡੀਓ ਦੇਖ ਕੇ ਖਾ ਰਿਹਾ ਵਾ, ਤੇ ਤੁਹਾਨੂੰ ਇਹ ਪਰੌਂਠਾ ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ ਸਾਰੇ ਜਾਣੇ। Thank you for watching my video. Thank you once again. Okay, bye bye, take care. ਸਤਿ ਸ਼੍ਰੀ ਅਕਾਲ।